ਪੰਜ ਸੌ ਬਾਹਠ ਨੰਬਰ ਖਾਲੀ ਹੋਵਾ ਜੀ, ਅਸੀਂ ਛੱਡਣ ਨੂੰ ਤਿਆਰ ਹੈ। ਬਿਲਕੁਲ, ਕੱਲੇ ਸਾਡੇ ਨਾਲ ਧੱਕਾ ਨਾ ਹੋਵੇ।
ਸਰਕਾਰ ਦਾ ਪਾਵਾ ਨਾ ਜਿੱਥੇ ਜੀ ਕਰੇ ਰਾਜਪੁਰੇ ਰਹਿਣਾ, ਜਦ ਮਰਜ਼ੀ ਤੂੰ ਹੱਥ।
ਬਾਈ, ਨਾ ਤੂੰ ਪੰਚ ਨਾ ਸਰਪੰਚ ਤੂੰ ਕਿ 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 ਪੰਜ ਸੌ ਬਾਹਠ ਪੰਜ ਸੌ ਬਾਹਠ ਨੰਬਰ ਖਾਲੀ ਹੋਵਾ ਜੀ, ਅਸੀਂ ਛੱਡਣ ਨੂੰ ਤਿਆਰ ਹੈ। ਬਿਲਕੁਲ, ਕੱਲੇ ਸਾਡੇ ਨਾਲ ਧੱਕਾ ਨਾ ਹੋਵੇ।
ਸਰਕਾਰ ਦਾ ਪਾਵਾ ਨਾ ਜਿੱਥੇ ਜੀ ਕਰੇ ਰਾਜਪੁਰੇ ਰਹਿਣਾ, ਜਦ ਮਰਜ਼ੀ ਤੂੰ ਹੱਥ।
ਬਾਈ, ਨਾ ਤੂੰ ਪੰਚ ਨਾ ਸਰਪੰਚ ਤੂੰ ਕਿ ਕਿ ਕਿ
ਆਪਣੀ ਗੱਲ ਕਰਾਂ।
ਸਾਡੇ ਨਾਲ ਮੌਕੇ ਦਾ ਸਰਪੰਚ ਹੀ ਬਿਲਕੁਲ ਧੱਕਾ ਕਰ ਰਿਹਾ। ਇਹ ਸਾਡੇ ਕੋਲ ਡਾਕੂਮੈਂਟ ਹੈ ਤੇ ਇਹ ਜਦੋਂ ਦੀ ਅ, ਦਾ ਜਿਵੇਂ ਕਹਿੰਦੇ ਦੇਸ਼ ਆਜ਼ਾਦ ਹੋਇਆ, ਉਦੋਂ ਦੀ ਸਾਡੇ ਕਬਜ਼ੇ 'ਚ ਹੈ। ਗਰਦੌਰੀਆਂ ਸਾਡੇ ਨਾਲ ਹੈ, ਜਮ੍ਹਾਂਬੰਦੀ ਸਾਡੇ ਨਾਲ ਹੈ। ਪਚਾਸੀ 'ਚ ਸਾਡਾ ਇੱਕ ਪੱਖ 'ਚ ਫੈਸਲਾ ਹੋਇਆ, ਉਹ ਸਾਡੇ ਕੋਲ ਹੈਗਾ ਇਹ ਮੌਜੂਦ, ਬਿਲਕੁਲ ਤੁਸੀਂ ਦੇਖ ਸਕਦੇ ਆ। ਤੇ ਉਸ ਤੋਂ ਬਾਅਦ ਹੁਣ ਆ ਕੇ ਮਤਲਬ ਅਸੀਂ ਤੇਰਾਂ ਦੇ ਵਿੱਚ ਸਾਡਾ ਦੋ ਹਜ਼ਾਰ ਤੇਰਾਂ ਦੇ ਵਿੱਚ ਸਾਡਾ ਜਿਹੜਾ ਭਾਈਆਂ ਦਾ ਰਜੀਬੰਦੀ ਦੇ ਨਾਲ ਇੱਕ ਸਮਝੌਤਾ ਹੋਇਆ ਵਾ ਹੈ, ਉਹਦੇ ਤੇ ਬਕਾਇਦਾ ਮੌਕੇ ਦੇ ਸਰਪੰਚ ਦੇ ਤੇ ਲੰਬੜਦਾਰ ਦੇ ਵੀ ਸਾਈਨ ਹੈ ਉਹਦੇ ਤੇ।
ਕਿੰਨੇ ਏਕੜ ਜ਼ਮੀਨ ਹੈ ਸਰ?
ਇਹ ਦਸ ਵਿਸਵੇ ਜ਼ਮੀਨ ਹੈ ਜੀ, ਜਿਹਦੇ ਤੇ ਉਹ ਉਹ ਦਾਅਵਾ ਕਰ ਰਹੇ ਹੈ। ਬਿਲਕੁਲ ਨਹੀਂ ਜਿੱਤੀ ਹੋਈ ਜੀ। ਅਸੀਂ ਪੰਚਾਇਤ ਕਮਿਸ਼ਨਰ ਕੋਲ ਕੇਸ ਜਿੱਤੇ ਹੋਏ ਹਾਂ ਤੇ ਉਸ ਤੋਂ ਬਾਅਦ ਜੇ ਕੋਈ ਪੰਚਾਇਤ ਕੇਸ ਜਿੱਤੀ ਹੋਈ ਹੈ, ਸਾਨੂੰ ਦਿਖਾਵੇ ਆ ਕੇ।
ਇਹ ਇਹ ਪੰਚਾਇਤੀ ਜ਼ਮੀਨ ਹੈ ਔਰ ਇਹ- ਇਹਨਾਂ ਦੀ ਗਰਦੌਰੀ ਕਿਸੇ ਬਜ਼ੁਰਗਾਂ ਦੇ ਨਾਮ ਚੱਲਦੀ ਆ ਰਹੀ ਹੈ। ਇਹ ਗਰਦੌਰੀ ਨੂੰ ਹੀ ਆਪਣਾ ਮ- ਮਾਲਕ ਸਮਝਣ ਲੱਗ ਗਏ। ਗਰਦੌਰੀ ਦਰੁਸਤ ਕਰਕੇ ਪੰਚਾਇਤ ਦੇ ਨਾਮ ਕਰਨ ਵਾਸਤੇ ਅਸੀਂ ਕੇਸ ਪਾਇਆ ਹੋਇਆ। ਕੇਸ ਦੇ ਦੌਰਾਨ ਹੀ, ਅਜੇ ਕੇਸ ਪੈਂਡਿੰਗ ਹੈ, ਚੱਲਦੇ ਕੇਸ 'ਚ ਇਹਨਾਂ ਨੇ ਕੀ ਕੀਤਾ, ਪੰਜ ਨਵੰਬਰ ਨੂੰ ਰਾਤ ਨੂੰ ਬਾਰਾਂ ਵਜੇ ਇਹਨਾਂ ਨੇ ਗੋਹਾ ਸੁੱਟਦਾ ਇੱਥੇ ਟਰਾਲੀਆਂ ਖੜੀ ਕਰਤੀਆਂ। ਜਦੋਂ ਇਹਨਾਂ ਨੇ ਅਗਲੇ ਦਿਨ ਅਸੀਂ ਪੁੱਛਿਆ ਤਾਂ ਇਹ ਮੌਜੂਦਾ ਪੰਚ ਹੈ ਜੀ ਗੁਰਪਿਆਰ ਸਿੰਘ, ਜਿਹੜਾ ਮਤਲਬ ਪੰਚਾਇਤ ਦੇ ਪ- ਪੰਚ ਦੇ ਅਹੁਦੇ ਦਾ ਦੁਰਉਪਯੋਗ ਕਰ ਰਿਹਾ ਹੈ, ਜਦ ਕਿ ਪੰਚਾਇਤ ਦਾ ਕੰਮ ਹੁੰਦਾ ਹੈ ਸਰਕਾਰੀ ਜਗ੍ਹਾ ਬਚਾਣੀ। ਇਹ ਖੁਦ ਕਬਜ਼ਾ ਕਰਨ ਲੱਗੇ ਹੋਏ ਆ, ਦੋ ਕਰੋੜ ਦੀ ਜਗ੍ਹਾ ਹੈ ਜੀ ਇਹ।
ਜੰਗਪੁਰੇ ਪਿੰਡ ਮੁਤੱਲਕ ਸਾਡੇ ਕੋਲ ਇੱਕ ਦਰਖਾਸਤ ਬੀਡੀਪੀਓ ਦਫ਼ਤਰੋਂ ਤੇ ਪੰਚਾਇਤ ਵੱਲੋਂ ਮੌਸੂਲ ਹੋਈ ਸੀ ਵੀ ਕੁਝ ਪਰਿਵਾਰਾਂ ਨੇ ਤੇ ਸ਼ਾਮਲਾਟ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ, ਜਿਸ ਨੂੰ ਖਾਲੀ ਕਰਾਉਣ ਦੀ ਅੱਜ ਪ੍ਰਕਿਰਿਆ ਤਹਿਤ ਪੰਚਾਇਤ ਅਫਸਰ ਸਾਹਿਬ ਨਾਲ ਅਸੀਂ ਆਏ ਹਾਂ। ਸਾਡੇ ਵੱਲੋਂ ਫੋਰਸ ਦਿੱਤੀ ਗਈ ਹੈ for protection and law and order duty. ਅਸੀਂ ਇੱਥੇ ਤੈਨਾਤ ਆ। ਫਿਲਹਾਲ ਉਹਨਾਂ ਦੀ ਗੱਲ ਚੱਲ ਰਹੀ ਹੈ। ਜੋ ਹੋਊਗਾ ਤੁਹਾਨੂੰ ਆਪ ਨੂੰ ਵੀ ਪਤਾ ਹੀ ਲੱਗ ਹੀ ਜਾਊਗਾ ਜੋ ਡਿਸੀਜਨ ਲੈਣਗੇ। ਸਾਡੇ ਵੱਲੋਂ police for law and order and protection ਇੱਥੇ ਮੌਜੂਦ ਹੈ। ਪੰਚਾਇਤ ਸੈਕਟਰੀ ਸਾਹਿਬ ਦੂਜੀ ਪਾਰਟੀ ਸਰਪੰਚ ਸਾਹਿਬ ਨਾਲ ਗੱਲ ਕਰ ਰਹੇ ਆ। ਜੋ ਇਹਨਾਂ ਦਾ ਡਿਸੀਜਨ ਹੋਊਗਾ, ਉਸ ਮੁਤਾਬਕ ਅਸੀਂ ਕਾਰਵਾਈ ਕਰਾਂਗੇ।